ਸੋ Canada ਬਹੁਤ ਸਾਰੇ ਸਟੂਡੈਂਟਸ ਲਗਾਤਾਰ ਅਪਲਾਈ ਕਰ ਰਹੇ ਨੇ, ਲਗਾਤਾਰ ਜਾ ਰਹੇ ਨੇ ਤੇ ਇੱਕ ਵੱਡੀ ਖੁਸ਼ਖਬਰੀ ਅੱਜ Canada ਵੱਲੋਂ ਵੀ ਆ ਗਈ। ਮਾੜੀਆਂ ਮਾੜੀਆਂ ਖਬਰਾਂ, ਚੌਂਕਾਉਣ ਵਾਲੀਆਂ ਖਬਰਾਂ ਆਪਾਂ ਲਗਾਤਾਰ ਕਈ ਦਿਨਾਂ ਤੋਂ ਸੁਣ ਰਹੇ ਹਾਂ। ਪੀਆਰ ਨੂੰ ਲੈ ਕੇ ਕਈ ਸਾਰੇ ਚੇਂਜਸ, ਵਰਕ ਪਰਮਿਟ ਨੂੰ ਲੈ ਕੇ ਕਈ ਸਾਰੇ ਚੇਂਜਸ, ਸਟੂਡੈਂਟ visa ਨੂੰ ਲੈ ਕੇ ਕਈ ਸਾਰੇ ਚੇਂਜਸ। ਹੁਣ ਇਹਦੇ ਵਿੱਚ ਇੱਕ ਵਧੀਆ ਖਬਰ ਆਈ ਹੈ ਕਿ ਹੁਣ Canada ਦੇ ਵਿੱਚ British Columbia ਪ੍ਰੋਵਿੰਸ ਨੇ ਆਪਣਾ ਬੇਸਿਕ ਸੈਲਰੀ ਪੇ ਰੇਟ ਵਧਾ ਦਿੱਤਾ ਹੈ। ਜੀ ਹਾਂ, ਉਹਨਾਂ ਨੇ ਆਪਣਾ ਸੈਲਰੀ ਪੇ ਰੇਟ ਸੋਲਾਂ ਪੁਆਇੰਟ ਪਚਾਨਵੇਂ ਤੋਂ ਲੈ ਕੇ ਸਤਾਰਾਂ ਪੁਆਇੰਟ ਚਾਲੀ ਕਰ ਦਿੱਤਾ ਹੈ, ਜਿਹਦੇ ਨਾਲ ਐਵਰੇਜਲੀ ਜਿਹੜੀ ਮੰਥਲੀ ਸੈਲਰੀ ਹੈ, ਉਹਦੇ ਤੇ ਚਾਰ ਸੌ ਤੋਂ ਲੈ ਕੇ ਪੰਜ ਸੌ ਡਾਲਰ ਦਾ ਫਰਕ ਪੈਣਾ। ਆਲਦੋ ਜਿਹੜਾ ਮਾਰਕੀਟ 'ਚ ਸੈਲਰੀਜ਼ ਮਿਲਦੀਆਂ ਨੇ, ਉਹ ਵੱਧ ਹੀ ਮਿਲਦੀਆਂ ਨੇ Canada ਦੇ ਵਿੱਚ। ਆ ਇੱਕ ਵੱਡਾ ਫਾਇਦਾ ਹੁੰਦਾ ਕਈ ਕੰਟਰੀਆਂ ਦੇ ਮੁਕਾਬਲੇ। ਨਹੀਂ ਤਾਂ ਕਈ ਕੰਟਰੀਆਂ ਕੀ ਹੁੰਦੀਆਂ ਕਿ ਜੋ ਗਵਰਨਮੈਂਟ ਰੇਟ ਆ, ਉਹਦੇ ਨਾਲ ਹੀ ਸੈਲਰੀ ਦਿੰਦੀਆਂ ਨੇ, ਖਾਸ ਕਰ ਯੂਕੇ 'ਚ ਅਗਰ ਆਪਾਂ ਦੇਖਦੇ ਹਾਂ। ਬਟ Canada ਦੇ ਵਿੱਚ ਜੋ ਗਵਰਨਮੈਂਟ ਰੇਟ ਹੁੰਦਾ ਹੈ, ਹਮੇਸ਼ਾ ਉਹਦੇ ਤੋਂ ਤਿੰਨ ਚਾਰ ਡਾਲਰ, ਪੰਜ ਡਾਲਰ ਸੈਲਰੀ ਉੱਪਰ ਹੀ ਚੱਲ ਰਹੀ ਹੁੰਦੀ ਹੈ। ਸੋ ਉਹ ਸੈਲਰੀਆਂ ਵੀ ਆਟੋਮੈਟਿਕਲੀ, ਕਿਉਂਕਿ ਥੱਲੋਂ change ਹੋਇਆ ਬੇਸਿਕ ਪਲਾਨ ਦਾ, ਤਾਂ ਉਹਨਾਂ ਸੈਲਰੀਆਂ ਦੇ ਵਿੱਚ ਵੀ change ਹੋਣਾ ਹੈ। ਬਹੁਤ ਸਾਰੇ ਬੱਚਿਆਂ ਨੂੰ ਵੀ ਇਹਦੇ ਨਾਲ ਸਾਹ ਮਿਲਣਾ ਹੈ। ਬਹੁਤ ਸਾਰੇ ਲੋਕ ਜਿਹੜੇ ਉੱਥੇ ਕੰਮਕਾਜੀ ਨੇ, ਉਹਨਾਂ ਸਾਰਿਆਂ ਨੂੰ ਬੈਨੀਫਿਟ ਮਿਲ ਰਹੇ ਨੇ। ਇਹਦੇ ਵਿੱਚ ਖਾਸ ਕਰਕੇ ਉਹਨਾਂ ਨੂੰ ਜ਼ਿਆਦਾ ਇੰਕਰੀਮੈਂਟ ਦਿੱਤਾ ਗਿਆ ਹੈ, ਜਿਹੜੇ ਲੋਕ care work, social care work ਦੇ ਵਿੱਚ ਕਈ ਤਰ੍ਹਾਂ ਦੇ ਡਿਪਾਰਟਮੈਂਟਸ, ਰੈਜ਼ੀਡੈਂਸ ਵਾਲੇ, non ਰੈਜ਼ੀਡੈਂਸ ਵਾਲੇ ਜਿਨ੍ਹਾਂ 'ਚ ਕੰਮ ਕਰਦੇ ਨੇ, ਉਹਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਇੰਕਰੀਮੈਂਟ ਕੀਤਾ ਗਿਆ। ਔਰ ਕਈ ਇਦਾਂ ਦੇ ਹੀ ਹੋਰ ਜਿਹੜੀਆਂ ਇੰਪੋਰਟੈਂਟ jobs ਨੇ Canada ਦੀਆਂ, ਉਹਨਾਂ ਦੇ ਵਿੱਚ ਵੀ ਅਲੱਗ-ਅਲੱਗ ਲੈਵਲ ਦੇ ਇੰਕਰੀਮੈਂਟਸ ਕੀਤੇ ਗਏ ਨੇ। ਔਰ ਬਟ ਜਿਹੜੀ ਬੇਸਿਕ ਮਿਨੀਮਮ ਸੈਲਰੀ ਹੈ, ਜਿਹੜੀ ਆਪਾਂ ਨੂੰ ਕਹ ਲਓ ਮੈਕਡੋਨਲਡ, ਪੀਜ਼ਾ ਹੱਟ ਤੇ ਵੀ ਕੰਮ ਕਰਨ 'ਚ ਮਿਲਦੀ ਹੈ, ਉਹਦੇ ਪੇ ਸਕੇਲ 'ਚ ਵੀ ਉਹਨਾਂ ਨੇ ਇਜ਼ਾਫਾ ਕਰ ਦਿੱਤਾ ਹੈ। ਸੋ ਆਉਣ ਵਾਲੇ ਬੱਚਿਆਂ ਲਈ, ਜਾਣ ਵਾਲੇ ਬੱਚਿਆਂ ਲਈ ਇਹ ਬੜਾ ਵਧੀਆ ਸਮਾਂ ਰਹੂਗਾ ਔਰ ਇੱਕ ਅੱਛੀ ਇਨਕਮ ਦਾ ਉਹਨਾਂ ਨੂੰ ਸਪੋਰਟ ਮਿਲੂਗੀ, ਕਿਉਂਕਿ G I C ਵਧੀ ਹੋਈ ਸੀ, ਫੀਸਾਂ ਦੇ ਖਰਚੇ ਵਧੇ ਹੋਏ ਸੀ। ਸੋ ਕਿਤੇ ਨਾ ਕਿਤੇ ਇੱਕ ਸੁੱਖ ਦਾ ਸਾਹ ਆ ਵੀ ਮਿਲੂਗਾ ਕਿ ਥੋੜੇ ਖਰਚੇ ਕੱਢਣੇ ਸੌਖੇ ਵੀ ਹੋਣਗੇ। ਔਰ Canada ਹੁਣ ਜਿੱਦਾਂ ਮੈਂ ਦੱਸਿਆ ਕਿ ਤੁਸੀਂ ਤਿੰਨ ਲੱਖ fees ਦੇ ਕੇ ਜਾ ਸਕਦੇ ਹੋ ਔਰ ਬਾਕੀ ਦੀ fees ਤੁਸੀਂ Canada ਇੰਸਟਾਲਮੈਂਟ ਦੇ ਵਿੱਚ ਜਾ ਸਕਦੇ ਹੋ। ਇਹਦੀਆਂ ਪੂਰੀਆਂ ਡਿਟੇਲਸ ਤੁਸੀਂ ਬ੍ਰੌਡਵੇ ਟੀਮ ਨਾਲ ਮਿਲ ਕੇ ਲੈ ਸਕਦੇ ਹੋ ਕਿ ਕਿੱਦਾਂ ਤੁਸੀਂ ਫੀਸਾਂ ਸਿਰਫ ਤਿੰਨ ਲੱਖ ਦੇ ਕੇ ਜਾ ਸਕਦੇ ਹੋ, ਉਹ ਵੀ ਚੰਗੇ ਕੋਰਸਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਜੌਬ ਵੀ ਆਲਮੋਸਟ ਗਰੰਟਿਡ ਵਰਗੀ ਹੈ ਆਫਟਰ ਕੰਪਲੀਸ਼ਨ ਆਫ ਕੋਰਸ। ਅੱਜ ਦੇ ਲਈ ਇੰਨਾ, ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।